ਮੈਂ ਇੱਕ ਵੱਡੀ ਅਪੀਲ ਲੱਗਾ ਕਰਨ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਤੋ ਖੇਤੀ ਖਸਖਸ ਦੀ ਹੋਵੇ ਤੇ ਪੰਜਾਬ ਦੇ ਅੰਦਰ ਫੀਮ ਦੇ ਠੇਕੇ ਖੁੱਲ੍ਹਣੇ ਚਾਹੀਦੇ ਆ। ਤੋ ਤਰੋ ਪੰਜਾਬ ਦੇ ਅੰਦਰ ਫੀਮ ਦੇ ਠੇਕੇ ਖੁੱਲ੍ਹਣਗੇ, ਇਹ 'ਚ ਬਹੁਤ ਵੱਡਾ ਜ਼ਿਮੀਂਦਾਰਾਂ ਨੂੰ ਬਹੁਤ ਵੱਡਾ ਬਲ ਮਿਲਣਾ ਆ ਤੇ ਬਹੁਤ ਵੱਡਾ ਫਾਇਦਾ ਮਿਲੂ। ਕਿਹੜਾ ਛੋਟਾ ਜ਼ਿਮੀਂਦਾਰ ਆ, ਕਿਤਨਾ 2 ਕਿੱਲਿਆਂ ਵਾਲੇ ਆ, ਕਿੱਲੇ ਵਾਲੇ ਆ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਤੇ ਮੈਨੂੰ ਲੱਗਦਾ ਜ਼ਿਮੀਂਦਾਰ ਕਿਹੜਾ ਪੰਜਾਬ ਦਾ ਆ, ਉਹ ਬਹੁਤ ਤਰੱਕੀਆਂ ਕਰੂਗਾ ਤਰੋ ਪੰਜਾਬ ਦੇ ਅੰਦਰ ਠੇਕੇ ਖੁੱਲ੍ਹ ਗਏ। ਦੇਖੋ, ਠੇਕੇ ਖੁੱਲ੍ਹਣ ਦਾ ਕਾਰਨ, ਪਹਿਲੋਂ ਆਪਣੇ ਪੰਜਾਬ 'ਚ ਕਿਸ ਸਮੇਂ ਠੇਕੇ ਹੁੰਦੇ ਸੀ, ਠੀਕ ਹੈ, ਪਤਾ ਨਹੀਂ ਮੁੜ ਕੇ ਕਿਹੜੇ ਕਾਰਨ ਕਰਕੇ ਉਹ ਬੰਦ ਹੋ ਗਏ, ਠੀਕ ਹੈ। ਬਾਕੀ ਕਈ ਸੂਬਿਆਂ 'ਚ ਫੀਮ ਦੇ ਠੇਕੇ ਕਿਹੜੇ ਆ ਖੁੱਲ੍ਹੇ ਆ, ਭੁੱਕੀ ਵਿਕਦੀ ਆ ਤੇ ਖਸਖਸ ਦੇ ਡੋਡੇ ਕਿਹੜੇ ਲੋਕ ਪੀਂਦੇ ਆ। ਦੇਖੋ ਜੀ, ਕਿਹੜਾ ਫੀਮ ਆ, ਫੀਮ ਕੋਈ ਮਾੜੀ ਚੀਜ਼ ਨਹੀਂ ਆ। ਫੀਮ ਨਾਲ ਕੋਈ ਬੰਦਾ ਮਰਿਆ ਨਹੀਂ। ਕੋਈ ਦੱਸ ਦਿਓ ਕੋਈ ਫੀਮ ਨਾਲ ਕੋਈ ਬੰਦਾ ਕਿਹੜਾ ਨਸ਼ਾ ਫੀਮ ਦਾ ਕਰਦਾ ਆ, ਫੀਮ ਨਾਲ ਮਿਹਨਤ ਕਰਦਾ ਆ, ਆਪਣਾ ਕਾਰੋਬਾਰ ਕਰਦਾ, ਖੇਤੀ ਦੀ ਕਾਰੋਬਾਰ ਆਪਣਾ ਉੱਥੇ ਕੰਮ ਕਰਦਾ, ਹਲ ਵਾਹੁੰਦਾ ਆ ਟਰੈਕਟਰ ਨਾਲ, ਬਹੁਤ ਵਧੀਆ ਕਾਰੋਬਾਰ ਕਰਦਾ ਆ। ਕਿਹੜਾ ਚਿੱਟਾ ਆ ਪੰਜਾਬ ਦੇ ਅੰਦਰ ਖਿੱਲਰਿਆ, ਚਿੱਟੇ ਨੇ ਦੇਖੋ ਹਜ਼ਾਰਾਂ ਹੀ ਲੋਕਾਂ ਦੇ ਮਾਵਾਂ ਦੇ ਪੁੱਤ ਕਿਹੜੇ ਆ ਖਤਮ ਕਰ ਦਿੱਤੇ। ਤੇ ਮੈਂ ਕਹਿੰਦਾ ਪੰਜਾਬ ਦੇ ਅੰਦਰ ਫੀਮ ਦੇ ਠੇਕੇ ਖੋਲ੍ਹੇ ਜਾਣ ਤੇ ਮੈਨੂੰ ਲੱਗਦਾ ਕਿਹੜਾ ਚਿੱਟਾ ਆ, ਲੋਕੀ ਚਿੱਟੇ ਨੂੰ ਨਹੀਂ ਪੀਣਗੇ ਤੇ ਫੀਮ ਦੇ ਠੇਕੇ ਖੁੱਲ੍ਹ ਜਾਣਗੇ ਪੰਜਾਬ ਅੰਦਰ। ਤੇ ਆ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਆ ਤੇ ਮੁੱਖ ਮੰਤਰੀ ਸਾਹਿਬ ਇਹਦਾ ਮੁੱਦਾ ਜ਼ਰੂਰ ਉਠਾਓ ਤੇ ਜ਼ਰੂਰ ਪੰਜਾਬ ਦੇ ਅੰਦਰ ਖਸਖਸ ਦੀ ਖੇਤੀ ਹੋਣੀ ਚਾਹੀਦੀ ਆ। ਕਿਹੜੀ ਖੇਤੀ ਆ ਪੰਜਾਬ ਦੇ ਅੰਦਰ, ਦੇਖੋ ਆ ਕੋਈ ਨਸ਼ਾ ਨਹੀਂ ਹੁੰਦਾ। ਦੇਖੋ ਆ ਰਾਜਿਆਂ ਦਾ ਖਾਣਾ ਆ, ਕਿਹੜਾ ਬੰਦਾ ਖਾਂਦਾ ਆ ਉਹ ਮਿਹਨਤ ਕਰਦਾ। ਚਿੱਟਾ ਕਿਹੜਾ ਪੀਂਦਾ, ਚਿੱਟੇ ਨਾਲ ਕੋਈ ਕੰਮ ਨਹੀਂ ਕਰਦਾ। ਚਿੱਟੇ ਨਾਲ ਹਜ਼ਾਰਾਂ ਹੀ ਲੋਕਾਂ ਦੀਆਂ ਮੌਤਾਂ ਹੋਈਆਂ ਤੇ ਹਜ਼ਾਰਾਂ ਹੀ ਮਰੇ ਆ। ਤੇ ਮੈਂ ਜ਼ਰੂਰ ਅਪੀਲ ਕਰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਤੇ ਮੁੱਖ ਮੰਤਰੀ ਸਾਹਿਬ ਜ਼ਰੂਰ ਅਸਰ ਕਰਨਗੇ। ਤੇ ਉਹਨਾਂ ਦੇ ਕਈ ਮੰਤਰੀ ਬੋਲੇ ਇਸ ਮਸਲੇ 'ਚ, ਤੇ ਪੰਜਾਬ ਦੇ ਅੰਦਰ ਕਿਹੜੇ ਠੇਕੇ ਖੁੱਲ੍ਹਣੇ ਚਾਹੀਦੇ ਫੀਮ ਦੇ। ਤੇ ਪੰਜਾਬ ਦੇ ਅੰਦਰ ਹਰ ਜ਼ਿਲ੍ਹੇ 'ਚ ਠੇਕਾ ਖੁੱਲ੍ਹਾ ਹੋਵੇ ਤੇ ਮੈਨੂੰ ਲੱਗਦਾ ਚਿੱਟਾ ਕਿਹੜਾ ਖਤਮ, ਚਿੱਟੇ ਦਾ ਲੱਕ ਟੁੱਟ ਜਾਣਾ ਉਸੇ ਟਾਈਮ ਤੇ, ਲੋਕੀ ਚਿੱਟਾ ਨਹੀਂ ਪੀਣਗੇ। ਕਈ ਲੋਕਾਂ ਦੀਆਂ ਜਾਨਾਂ ਬਚ ਜਾਣਗੀਆਂ, ਕਈ ਮਾਵਾਂ ਦੇ ਪੁੱਤ ਕਿਹੜੇ ਉਹ ਬਚ ਜਾਣਗੇ। ਮੈਨੂੰ ਲੱਗਦਾ ਪੁੱਠੇ ਪਾਸੋਂ ਬਚ ਜਾਣਗੇ ਮਾਵਾਂ ਦੇ ਪੁੱਤ। ਜ਼ਰੂਰ ਮੁੱਖ ਮੰਤਰੀ ਸਾਹਿਬ ਅਸਰ ਕਰਨਗੇ, ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ, ਜ਼ਰੂਰ ਕਰਾਉਣਗੇ ਸੀਐਮ ਪੰਜਾਬ ਦੇ।